ਨਗਰ ਨਿਗਮ ਫਗਵਾੜਾ ਵਿਖੇ ਪਿਛਲੇ ਕਾਫੀ ਸਮੇਂ ਤੋਂ ਕੱਚੇ ਤੌਰ ਤੇ ਕੰਮ ਕਰ ਰਹੇ ਮੁਲਾਜ਼ਮਾਂ ਦੇ ਸਬਰ ਦਾ ਬੰਨ੍ਹ ਉਸ ਸਮੇਂ ਟੁੱਟ ਗਿਆ, ਜਦੋਂ ਅੱਕੇ ਹੋਏ ਮੁਲਾਜ਼ਮਾਂ ਨੇ ਨਿਗਮ ਖਿਲਾਫ ਧਰਨਾ ਲਗਾ ਦਿੱਤਾ। ਇਸ ਦੌਰਾਨ ਜਿੱਥੇ ਸਮੂਹ ਕੱਚੇ ਮੁਲਾਜ਼ਮਾਂ ਨੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਉਨ੍ਹਾਂ ਆਖਿਆ ਕਿ ਸਰਕਾਰ ਉਨ੍ਹਾਂ ਨੂੰ ਹਮੇਸ਼ਾ ਹੀ ਲਾਰੇ ਲਗਾ ਰਹੀ ਹੈ, ਜਦਕਿ ਉਨ੍ਹਾਂ ਨੂੰ ਨੌਕਰੀ ਕਰਦਿਆਂ ਨੂੰ ਕਾਫੀ ਸਾਲ ਹੋ ਗਏ ਨੇ, ਪਰ ਉਨ੍ਹਾਂ ਨੂੰ ਅਜੇ ਤੱਕ ਪੱਕਾ ਨਹੀਂ ਕੀਤਾ ਗਿਆ। ਉਨ੍ਹਾਂ ਕਿਹਾ ਕਿ ਅਗਰ ਸਰਕਾਰ ਨੇ ਉਨ੍ਹਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਉਹ ਇਸ ਤੋਂ ਵੀ ਵੱਡਾ ਅੰਦੋਲਨ ਅਣਮਿੱਥੇ ਸਮੇਂ ਲਈ ਕਰਨਗੇ। ਉਨ੍ਹਾਂ ਸਮੂਹ ਮੁਲਾਜ਼ਮਾਂ ਨੂੰ ਇਸ ਸੰਘਰਸ਼ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ।
ਮੇਰੇ ਪੱਤਰਕਾਰ ਵੀਰ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਚਾਰ ਪੰਜ ਸਾਲ ਤੋਂ ਅਸੀਂ ਲਗਾਤਾਰ ਲੱਗੇ ਹੋਏ ਹਾਂ, ਪਰ ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ। ਮਾਨ ਸਾਹਿਬ ਨੇ ਕਈ ਵਾਰੀ ਕਮਿਸ਼ਨਰ ਨੂੰ ਵੀ ਕਿਹਾ, ਜਿਸ ਜੁਆਇੰਟ ਕਮਿਸ਼ਨਰ ਨੂੰ ਵੀ ਕਿਹਾ, ਪਰ ਉਹਨਾਂ ਦੇ ਕਹਿਣ ਤੇ ਵੀ ਕੋਈ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਅਸੀਂ ਅੱਕ ਕੇ ਮਜਬੂਰ ਹੋ ਕੇ ਅਸੀਂ ਅੱਜ ਰੋਸ ਧਰਨੇ ਤੇ ਬੈਠੇ, ਹੜਤਾਲ ਤੇ ਬੈਠੇ। ਜਿਹੜੀ ਸਾਡੀ ਹੜਤਾਲ ਆ ਅਣਮਿੱਥੇ ਸਮੇਂ ਲਈ ਹੋਊਗੀ ਔਰ ਜਿਹੜੀ ਮਾੜੀ ਘਟਨਾ ਵਾਪਰੀ ਆ ਸ਼ਹਿਰ ਜਾਂ ਕੋਈ ਹੋਰ ਚੀਜ਼ ਵਾਪਰੀ ਆ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਇਸ ਕਰਕੇ ਮੈਂ ਜਿਹੜੇ ਸਾਡੇ ਇੱਥੇ ਮੁਲਾਜ਼ਮ ਪਹੁੰਚੇ, ਪਹਿਲਾਂ ਤਾਂ ਉਹਨਾਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਹੜੇ ਕੱਚੇ ਮੁਲਾਜ਼ਮ ਕੋਈ ਵੀ ਆਪਣੇ ਘਰਾਂ 'ਚ ਬੈਠਾ, ਉਹਨਾਂ ਨੂੰ ਵੀ ਕੱਢ ਕੇ ਲਿਆਓ, ਤਾਂ ਕਿ ਇਹ ਨਾ ਕਹਿਣ ਵੀ ਅਸੀਂ ਘਰ ਸਾਰੇ ਬੰਦੇ ਬੈਠੇ, ਜਿਹੜੇ ਘਰਾਂ 'ਚ ਬੈਠੇ ਉਹਨਾਂ ਕਹਿਣ ਵੀ ਸਾਡਾ ਵੀ ਨਾਲ ਉਹਨਾਂ ਬੇੜਾ ਪਾਰ ਹੋ ਜਾਣਾ। ਅਗਰ ਇੱਥੇ ਕੋਈ ਮੁਲਾਜ਼ਮ ਪਹੁੰਚੇ, ਉਹਦੀ ਹਾਜ਼ਰੀ ਲੱਗਣੀ ਆ, ਨਹੀਂ ਤਾਂ ਉਹਦੀ ਅਸੀਂ ਗੈਰ ਕੱਢ ਕੇ ਲਵਾ ਦੇਣੀ ਆ। ਇਸ ਕਰਕੇ ਮੈਂ ਸਾਰੇ ਮੁਲਾਜ਼ਮ ਸਾਥੀਆਂ ਨੂੰ ਬੇਨਤੀ ਕਰਦਾ, ਖਾਸ ਕਰਕੇ ਬੀਬੀਆਂ ਭੈਣਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਐਡਾ ਵੱਡਾ ਸਹਿਯੋਗ ਦੇ ਕੇ ਆਪਣੇ ਕੰਮ ਕਾਰ ਛੱਡ ਕੇ ਇੱਥੇ ਸਾਡੇ ਨਾਲ ਆਪਣੇ ਹੱਕਾਂ ਲਈ ਬੈਠੇ ਆ। ਅਸੀਂ ਜੇਸੀ ਸਾਹਿਬ ਨੂੰ ਮਿਲੇ ਸੀ ਥੋੜ੍ਹੇ ਦਿਨ ਹੋਏ ਪਹਿਲੋਂ, ਉਹਨਾਂ ਸਾਨੂੰ ਭਰੋਸਾ ਦਵਾਇਆ ਸੀ ਬਈ ਤੁਹਾਡਾ ਅਸੀਂ ਕੰਮ ਜਲਦੀ ਕਰ ਦਾਂਗੇ, ਪਰ ਫਿਰ ਅਸੀਂ ਦੁਬਾਰਾ ਮੈਂ ਮੈਨੂੰ ਇਕੱਲੇ ਸੱਦਿਆ ਸੀ, ਉੱਥੇ ਵੀ ਸਾਨੂੰ ਇਹਨਾਂ ਨੇ ਕਹਿਤਾ ਕੋਈ ਨਹੀਂ ਜੀ ਤੁਹਾਡਾ ਕੰਮ ਕਰ ਰਹੇ ਆ, ਪਰ ਅੱਜ ਤੱਕ ਕੋਈ ਕੰਮ ਨਹੀਂ ਕਰ ਰਹੇ। ਚਾਰ ਸਾਲ ਤੋਂ ਅਸੀਂ ਸਾਡੇ ਜਿਹੜੇ ਸਾਡੇ ਮੁਲਾਜ਼ਮ ਲਟਕ ਰਹੇ ਆ। ਦੇਖੋ, ਪੂਰੇ ਪੰਜਾਬ ਦੇ ਡੀਸੀ ਰੇਟ ਤੇ ਹੋ ਗਏ ਆ। ਇੱਕ ਸਿਰਫ ਫਗਵਾੜਾ ਜਿਹੜਾ ਪੰਜਾਬ ਤੋਂ ਬਾਹਰ ਇਹਨਾਂ ਗਿਣਤਾ ਵਾ, ਇਹ ਪਾਕਿਸਤਾਨ ਤਾਂ ਪੈਂਦਾ ਨਹੀਂ ਫਗਵਾੜਾ।
ਟੋਟਲ ਮੁਲਾਜ਼ਮ ਕਿੰਨੇ ਆ ਸਿਟੀ ਦਾ?
ਟੋਟਲ ਸਾਡੇ ਇੱਕ ਸੌ ਚੌਂਤੀ ਮੁਲਾਜ਼ਮ ਆ ਮੁਲਾਜ਼ਮ ਆ ਉਹਨਾਂ 'ਚ ਵੀ ਜਿਹੜੇ ਸਾਡੇ ਬੱਤੀ ਬੰਦੇ ਆ, ਉਹ ਕਹਿੰਦੇ ਅਸੀਂ ਓਵਰ ਏਜ ਕੱਢਣੇ ਆ। ਅਸੀਂ ਜਿਹੜੇ ਕਰਾਉਣੇ ਤੇ ਇੱਕ ਸੌ ਚੌਂਤੀ ਕਰਾਉਣੇ ਆ, ਨਹੀਂ ਤਾਂ ਅਸੀਂ ਨਹੀਂ ਕਰਾਉਣਾ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵਾਂ, ਜਿਹੜੇ ਸਾਡੇ ਬੱਤੀ ਬੰਦੇ ਕੱਢਣ ਨੂੰ ਫਿਰਦੇ ਆ, ਚਲੋ ਠੇਕੇਦਾਰੀ ਕਰਨਾ ਚਾਹੁੰਦੇ ਆ, ਉਹਨਾਂ ਦੀ ਉਮਰਾਂ ਇੱਥੇ ਬੀਤੀਆਂ ਵਾ, ਕੋਈ ਨਾ ਕੰਮ ਘਰ ਬੈਠੇ ਨਹੀਂ ਬੀਤੀਆਂ। ਕੋਈ ਵੀਹ ਸਾਲ ਤੋਂ ਲੱਗਾ ਆ, ਕੋਈ ਪੰਦਰਾਂ ਸਾਲ ਤੋਂ ਲੱਗਾ ਆ, ਕੋਈ ਦਸ ਸਾਲ ਤੋਂ ਲੱਗਾ ਆ। ਮੈਂ ਜੇਸੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਕਮਿਸ਼ਨਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਇਹਨਾਂ ਜਿਹੜੀ ਉਮਰ ਇੱਥੇ ਬੀਤੀ ਆ, ਇੱਥੇ ਮਿੱਟੀ ਫੱਕ ਫੱਕ ਕੇ ਬੁੱਢੇ ਹੋ ਚੱਲੇ ਆ, ਅੱਜ ਇਹਨਾਂ ਨੂੰ ਕਹਿੰਦੇ ਇੱਕ ਬੱਸੀ ਨਾਲ ਡੀਸੀ ਨੇ ਕਰਨਾ। ਅਗਰ ਅਸੀਂ ਕਰਾਉਣੇ ਇੱਕ ਸੌ ਚੌਂਤੀ ਚੌਂਤੀ ਕਰਾਉਣੇ ਆ ਨਾ, ਸਾਡਾ ਕੋਈ ਕੋਈ ਸਾਡਾ ਫੈਸਲਾ ਨਹੀਂ, ਕੋਈ ਸਾਡੀ ਹੋਰ ਮੰਗ ਨਹੀਂ ਹੈਗੀ। ਇੱਕ ਸੌ ਚੌਂਤੀ ਬੰਦੇ ਕਰਾਉਣ ਤੱਕ ਅਸੀਂ ਤਿਆਰ ਆ ਔਰ ਸਾਨੂੰ ਨਾ ਕੋਈ ਤਾਂ ਫੈਸਲਾ ਦਿੱਤਾ ਤਾਂ ਅਸੀਂ ਜਿਹੜਾ ਅਸੀਂ ਜਿਹੜੀ ਅੱਜ ਤੋਂ ਇੱਕ ਦੋ ਦਿਨ ਵਿੱਚ ਅਸੀਂ ਭੁੱਖ ਹੜਤਾਲ ਸ਼ੁਰੂ ਕਰ ਦੇਣੀ ਹੈ।
ਉਧਰ ਇਹਨਾਂ ਮੁਲਾਜ਼ਮਾਂ ਦੇ ਹੱਕ ਵਿੱਚ ਉਤਰੇ ਭਾਜਪਾ ਆਗੂ ਅਤੇ ਸਾਬਕਾ ਮੇਅਰ ਅਰੁਣ ਖੋਸਲਾ ਨੇ ਕਿਹਾ ਕਿ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਨੂੰ ਮਨਵਾਉਣ ਲਈ ਭਾਜਪਾ ਇਹਨਾਂ ਮੁਲਾਜ਼ਮਾਂ ਦੇ ਨਾਲ ਖੜੀ ਹੈ। ਉਹਨਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਇਹਨਾਂ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਬਿਨਾਂ ਦੇਰੀ ਕੀਤੇ ਪੂਰਾ ਕੀਤਾ ਜਾਵੇ।
ਨਗਰ ਨਿਗਮ ਦੇ ਬਾਹਰ?
ਦੇਖੋ, ਸਾਡੀਆਂ ਬੀਬੀਆਂ ਸਵੇਰੇ ਉੱਠ ਕੇ ਤੜਕੇ ਕੰਮ ਕਰਨ ਲੱਗ ਪੈਂਦੀਆਂ, ਅੱਜ ਘਰਾਂ ਦਾ ਗੁਜ਼ਾਰਾ ਵੀ ਮੁਸ਼ਕਲ ਹੋ ਰਿਹਾ। ਜੋ ਇਹਨਾਂ ਦੀਆਂ ਮੰਗਾਂ ਵਾ, ਉਹ ਪਹਿਲ ਦੇ ਤੌਰ ਤੇ ਇੱਥੇ ਹੱਲ ਕਰਨੀਆਂ ਚਾਹੀਦੀਆਂ। ਆਪ ਦੀ ਸਰਕਾਰ ਫੇਲ ਆ, ਅੱਜ ਤੱਕ ਨਾ ਇਹਨਾਂ ਦੀਆਂ ਬੀਬੀਆਂ ਦੇ ਕੰਮ ਹੋਏ ਆ। ਆ ਮੁਲਾਜ਼ਮ ਦੇਖੋ ਤੜਫਦੇ ਪਏ ਆ। ਪਹਿਲੇ ਵੀ ਧਰਨੇ ਦੋ ਲੱਗ ਚੁੱਕੇ ਆ, ਹੁਣ ਦੁਬਾਰਾ ਫੇਰ ਇਹਨਾਂ ਧਰਨਾ ਲਾਇਆ। ਮੈਂ ਇਹਨਾਂ ਦੇ ਨਾਲ ਆ, ਸਾਡੀ ਪਾਰਟੀ ਇਹਨਾਂ ਨਾਲ ਆ। ਅਸੀਂ ਅੱਗੇ ਵੀ ਸੋਮ ਪ੍ਰਕਾਸ਼ ਕੈਨ ਜੀ ਨੇ ਇਹਨਾਂ ਦਾ ਸਾਥ ਦਿੱਤਾ ਸੀ ਔਰ ਸਾਰਿਆਂ ਨੂੰ ਪੱਕੇ ਕੀਤਾ ਸੀ। ਉਦੋਂ ਕੋਈ ਨਹੀਂ ਸੀ, ਜਿੱਦਾਂ ਦੀ ਮਰਜ਼ੀ ਉਮਰ ਸੀ, ਸਾਰਿਆਂ ਨੂੰ, ਸੀਵਰੇਜ ਮੈਨਾਂ ਨੂੰ, ਉਹਨਾਂ ਨੂੰ। ਤੋ ਇਹਨਾਂ ਦੀ ਮੰਗ ਜਲਦੀ ਤੋਂ ਜਲਦੀ ਕਰਤੀ ਜਾਵੇ ਤਾਂ ਕਿ ਅੱਜ ਪਤਾ ਵੀ ਜੋ ਮੁਲਾਜ਼ਮ ਆਪਣੇ ਪਰਿਵਾਰ ਨੂੰ ਚਲਾਉਂਦਾ ਬੜੀ ਮੁਸ਼ਕਲ ਚੱਲਦਾ। ਚੌਵੀ ਸੌ ਰੁਪਈਆ ਕੀ ਕੁਛ ਵੀ ਨਹੀਂ ਹੁੰਦਾ ਅੱਜ ਕੱਲ੍ਹ, ਇੱਕ ਮਹੀਨੇ 'ਚ ਚੌਵੀ ਸੌ ਰੁਪਇਆ ਮਿਲਣਾ, ਔਰ ਕੱਚੇ ਮੁਲਾਜ਼ਮ ਆ। ਮੈਂ ਆਪਣੇ ਵੱਲੋਂ ਔਰ ਆਪ ਦੀ ਸਰਕਾਰ ਨੂੰ ਇਹ ਮੰਗ ਕਰਦਾ ਵੀ ਇਹਨਾਂ ਦੀ ਪਹਿਲ ਦੇ ਤੌਰ ਤੇ ਜਿਹੜੀ ਮੰਗ ਆ, ਉਹ ਹੱਲ ਕੀਤੀ ਜਾਵੇ।